ਅੱਜ ਸਮਰਾਲਾ ਦਾਣਾ ਮੰਡੀ ਵਿਖੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਲੋਕਾਂ ਨੂੰ ਭਾਜਪਾ ਵਰਕਰ ਮਿਲਣੀ ਮੁਹਿੰਮ ਦੇ ਅਧੀਨ ਸੰਬੋਧਨ ਕਰਨ ਲਈ ਆ ਰਹੇ ਸਨ, ਤਾਂ ਸਮਰਾਲਾ ਮੇਨ ਚੌਂਕ ਵਿੱਚ ਆਮ ਆਦਮੀ ਪਾਰਟੀ ਹਲਕਾ ਦੀ ਸਮੂਹ ਲੀਡਰਸ਼ਿਪ ਵੱਲੋਂ ਭਾਜਪਾ ਦਾ ਤਿੱਖਾ ਵਿਰੋਧ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਹੱਥਾਂ ਵਿੱਚ ਕਾਲੀਆਂ ਝੰਡੀਆਂ ਫੜ ਕੇ ਭਾਜਪਾ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਮਨਰੇਗਾ ਬਚਾਓ, ਭਾਜਪਾ ਬਚਾਓ। ਮਨਰੇਗਾ ਬਚਾਓ, ਭਾਜਪਾ ਬਚਾਓ। ਮਨਰੇਗਾ ਬਚਾਓ, ਭਾਜਪਾ ਬਚਾਓ। ਮਨਰੇਗਾ ਬਚਾਓ, ਭਾਜਪਾ ਬਚਾਓ। ਮੋਦੀ ਸਰਕਾਰ ਮੁਰਦਾਬਾਦ, ਭਾਜਪਾ ਸਰਕਾਰ ਮੁਰਦਾਬਾਦ। ਵਿਰੋਧੀ ਭਾਜਪਾ ਮੁਰਦਾਬਾਦ, ਭਾਜਪਾ ਸਰਕਾਰ ਮੁਰਦਾਬਾਦ, ਵਿਰੋਧੀ ਭਾਜਪਾ।
ਹਾਂਜੀ।
ਕੀ ਨਾਮ ਬਾਈ?
ਰਣਧੀਰ ਸਿੰਘ।
ਅੱਜ ਬੀਜੇਪੀ ਦਾ ਵਿਰੋਧ ਕੀਤਾ ਗਿਆ।
ਹਾਂਜੀ, ਬੀਜੇਪੀ ਦਾ ਵਿਰੋਧ ਕੀਤਾ ਹੈ ਤੇ ਇਹਨਾਂ ਨੇ ਜਿਹੜੀ ਮਨਰੇਗਾ ਦੇ ਵਿੱਚ ਸੋਧ ਕੀਤੀ ਆ, ਉਹਦੇ ਖਿਲਾਫ ਅਸੀਂ ਇੱਕ ਆਪਣਾ ਵਿਰੋਧ ਦਰਜ ਕਰਾਇਆ। ਇੱਕ ਇਹਨਾਂ ਨੇ ਜਿਹੜੀ ਸਾਡੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਅਤੀਸ਼ੀ ਆ, ਉਹਨੂੰ ਇਹ ਇਹਨਾਂ ਵੀਡੀਓ ਬਣਾਈ ਆ, ਗੁਰੂਆਂ ਦੀ ਇਤਰਾਜ਼ਯੋਗ ਟਿੱਪਣੀ ਉਹ ਕਰੀ ਆ, ਉਹਦੇ ਵਾਸਤੇ ਵੀ ਅਸੀਂ ਵਿਰੋਧ ਦਰਜ ਕਰਾਇਆ। ਤੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਨਾ, ਜਿਹੜੀ ਭਾਜਪਾ ਸਰਕਾਰ ਆ, ਮੋਦੀ ਸਰਕਾਰ ਆ, ਇਹ ਪੰਜਾਬ ਨੂੰ ਬਾਰ-ਬਾਰ ਮਤਲਬ ਪਰੇਸ਼ਾਨ ਕਰ ਰਹੀ ਆ, ਦੇਖ ਰਹੀ ਆ ਵੀ ਇਹ ਪੰਜਾਬੀਆਂ ਦੇ ਸਬਰ ਦਾ ਬੰਨ ਪਰਖ ਰਹੀ ਆ। ਤੇ ਇਹਨਾਂ ਨੇ ਕੀ ਕਰਿਆ? ਪਹਿਲਾਂ ਕਾਲੇ ਕਿਸਾਨ ਵਿਰੋਧੀ ਕਾਨੂੰਨ ਲਾਗੂ ਕਰੇ, ਉਹਦੇ ਵਿੱਚ ਇਹਨਾਂ ਨੂੰ ਮੂੰਹ ਦੀ ਖਾਣੀ ਪਈ। ਫਿਰ ਇਹਨਾਂ ਨੇ ਉਹਦੇ ਤੋਂ ਬਾਅਦ ਯੂਨੀਵਰਸਿਟੀ ਵਾਲੇ ਮੁੱਦੇ ਦੇ ਵਿੱਚ ਵੀ ਸਾਰਿਆਂ ਨੂੰ ਪਤਾ ਹੀ ਆ। ਫਿਰ ਇਹਨਾਂ ਨੇ ਆਪਣੇ ਨ- ਭਾਖੜਾ ਡੈਮ ਦੇ ਵਿੱਚ ਇਹਨਾਂ ਨੇ ਕਰਿਆ ਤੇ ਹੁਣ ਇਹਨਾਂ ਨੇ ਮਨਰੇਗਾ ਦੇ ਵਿੱਚ। ਇਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਹੁਣ ਪੰਜਾਬੀਆਂ ਦੇ ਸਬਰ ਦਾ ਬੰਨ ਟੁੱਟ ਰਿਹਾ ਤੇ ਇਹਨਾਂ ਨੂੰ ਇਹਦੇ ਵਿੱਚ ਮੂੰਹ ਦੀ ਖਾਣੀ ਪਊਗੀ। ਇਹਦੇ ਨਾਲ ਮੋਦੀ ਦੀ ਸਰਕਾਰ ਵੀ ਜਾ ਸਕਦੀ ਹੈ। ਜੇ ਮਤਲਬ ਗਰੀਬ ਇਹਦੇ ਖਿਲਾਫ ਹੋ ਗਏ ਤਾਂ ਇਹ ਗਰੀਬਾਂ ਨੂੰ ਉਹਨਾਂ ਦੇ ਸਬਰ ਦਾ ਬੰਨ੍ਹਣਾ ਨਾ ਪਰਖੇ ਨਾ ਨਾ ਫਿਰ ਇਹ।
ਕੀ ਨਾਮ ਹੈ ਜੀ? ਕੀ ਨਾਮ ਹੈ ਤੁਹਾਡਾ ਜੀ?
ਸਤਵੀਰ ਸਿੰਘ ਸੇਖੋਂ ਜੀ।
ਕੀ ਕਹਿਣਾ ਚਾਹੁੰਦੇ ਆ, ਭਾਜਪਾ ਦਾ ਵਿਰੋਧ ਕੀਤਾ ਗਿਆ?
ਭਾਜਪਾ ਦਾ ਵਿਰੋਧ ਜਿਹੜਾ ਕੀਤਾ ਗਿਆ ਜੀ, ਇੱਕ ਤਾਂ ਇਹ ਸਿੱਖ ਵਿਰੋਧੀ ਹੈ, ਦੂਜਾ ਜੀ ਨਰੇਗਾ ਦੇ ਵਿੱਚ ਇਹਨਾਂ ਨੇ ਜੋ ਗਰੀਬ ਲੋਕਾਂ ਨਾਲ ਧੱਕਾ ਕੀਤਾ, ਉਸ ਦਾ ਅਸੀਂ ਵਿਰੋਧ ਕੀਤਾ ਹੈ। ਅਸੀਂ ਪੂਰਜੋਰ ਵਿਰੋਧ ਕਰਾਂਗੇ ਵੀ, ਔਰ ਜੋ ਤਾਨਾਸ਼ਾਹੀ ਮੋਦੀ ਵੱਲੋਂ ਕੀਤੀ ਜਾ ਰਹੀ ਆ, ਹਰ ਪੰਜਾਬੀ ਨੂੰ ਇਸ ਗੱਲ ਦਾ ਵਿਰੋਧ ਵੀ ਕਰਨਾ ਚਾਹੀਦਾ। ਇਹ ਲੋਕਾਂ ਨੂੰ ਤਾਂ ਸ਼ਹਿਰਾਂ 'ਚ ਵੜਨ ਨਹੀਂ ਦੇਣਾ ਚਾਹੀਦਾ, ਪਿੰਡਾਂ ਦੇ ਵਿੱਚ ਵੀ ਨਹੀਂ ਵੜਨਾ ਦੇ। ਜਿਹੜਾ ਪਿੰਡਾਂ ਦਾ ਨਰੇਗਾ ਦਾ ਸਾਰਾ ਸਰਕਲ ਆ, ਉਹ ਸਰਕਾਰਾਂ ਚਲਾਉਂਦੀਆਂ ਨੇ ਸੈਂਟਰ ਦੀਆਂ, ਨਾ ਕਿ ਸਟੇਟ ਸਰਕਾਰ ਚਲਾਉਂਦੀ ਆ। ਇਹ ਸਟੇਟ ਸਰਕਾਰ ਨੂੰ ਸਾਡੀ ਨੂੰ ਬਦਨਾਮ ਕਰਨ ਲੱਗੇ ਹੋਏ ਨੇ। ਬਿਲਕੁਲ ਵੀ ਇਹ ਬਰਦਾਸ਼ਤ ਨਹੀਂ ਕਰਾਂਗੇ, ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਇਹਨਾਂ ਨੂੰ ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ ਵੜਨ ਨਹੀਂ ਦੇਵਾਂਗੇ।
ਨੇ ਕੀ ਪੰਜਾਬੀ
ਕੀ ਨਾਮ ਹੈ ਜੀ?
ਮੇਰਾ ਨਾਮ ਮੋਹਿਤ ਕੁੰਦਰਾ, ਪ੍ਰਧਾਨ ਨਗਰ ਕੌਂਸਲ ਮਾਛੀਵਾੜਾ ਸਾਹਿਬ ਜੀ।
ਚੀਕਾਂ ਮਾਰਦੇ ਨੇ ਜਾਂ ਨਹੀਂ? ਜਦੋਂ ਵਿਰੋਧ ਹੁੰਦਾ ਤਾਂ ਇਹਨਾਂ ਨੂੰ ਵਾਪਸ ਉੱਠ ਕੇ ਜ਼ਰੂਰ ਜਿੱਤਣਾ ਪੈਂਦਾ।
ਅੱਜ ਵਿਰੋਧ ਕੀਤਾ ਗਿਆ ਭਾਜਪਾ ਦਾ, ਕੀ ਕਹਿਣਾ ਚਾਹੁੰਦੇ?
ਮਨਰੇਗਾ ਦੇ ਵਿੱਚ ਵੀ ਇਸੇ ਤਰ੍ਹਾਂ ਹੋਵੇ।
ਭਾਜਪਾ ਨੇ ਹਮੇਸ਼ਾ ਤੋਂ ਆਪਣਾ ਵਿਰੋਧ ਆਪ ਹੀ ਕਰਾਇਆ। ਚਾਹੇ ਤੁਸੀਂ ਸ਼ੁਰੂ ਤੋਂ ਦੇਖ ਰਹੇ ਹੋ, ਕਿਸਾਨੀ ਅੰਦੋਲਨ ਤੋਂ ਲੈ ਕੇ ਇਹਨਾਂ ਦੀ ਲੜਾਈ ਹਮੇਸ਼ਾ ਪੰਜਾਬ ਨਾਲ ਰਹੀ ਆ।
ਜਿੰਨਾ ਚਿਰ ਜਿੰਨਾ ਚਿਰ ਇਹ ਮਨਰੇਗਾ ਦੇ ਜਿਹੜੀ ਸੋਧ ਆ ਵਾਪਸ ਨਹੀਂ ਹੁੰਦੀ, ਆਮ ਆਦਮੀ ਪਾਰਟੀ ਸਮੁੱਚੀ ਦੇ ਵਰਕਰ ਨੇ ਇਹਦਾ ਡਟ ਕੇ ਵਿਰੋਧ ਕਰਨਗੇ।
ਪੰਜਾਬ ਦੇ ਹਿੱਤਾਂ ਦੀ ਇਹਨਾਂ ਨੇ ਕਦੇ ਗੱਲ ਨਹੀਂ ਕੀਤੀ। ਪਹਿਲਾਂ ਵਿਰੋਧ ਧਰਨੇ ਲਾਉਂਦੇ ਰਹੇ ਅਸੀਂ ਕਿਸਾਨੀ ਨੂੰ ਲੈ ਕੇ।
ਕਿਸੇ ਵੀ ਹੱਦ ਤੱਕ ਦਿੱਲੀ ਜਾ ਕੇ ਵੀ ਸਾਨੂੰ ਚਾਹੇ ਵਿਰੋਧ ਕਰਨਾ ਪਵੇ, ਜ਼ਰੂਰ ਕਰਾਂਗੇ।
ਹੁਣ ਇਹਨਾਂ ਨੇ ਜੋ ਮਨਰੇਗਾ ਦੇ ਨਿਯਮਾਂ 'ਚ ਬਦਲਾਵ ਲਿਆਂਦਾ, ਇਹਨਾਂ ਨੇ ਗਰੀਬ ਬੰਦੇ ਦੀ ਜੇਬ ਤੇ ਜੋ ਡਾਕਾ ਮਾਰਿਆ, ਇਹ ਉਹਦਾ ਵਿਰੋਧ ਅਸੀਂ ਕਰਦੇ ਰਹਾਂਗੇ। ਇਹ ਉਸੇ ਸੰਬੰਧੀ ਅੱਜ ਕਾਲੇ ਝੰਡੇ ਦਿਖਾ ਕੇ ਇਹ ਅਸੀਂ ਰੋਸ ਮੁੱਖ ਮੰਤਰੀ ਨਾਲ ਨਹੀਂ ਪ੍ਰਗਟ ਕੀਤਾ, ਅਸੀਂ ਭਾਜਪਾ ਨਾਲ ਕੀਤਾ। ਭਾਜਪਾ ਦਾ ਮੁੱਖ ਮੰਤਰੀ ਜਿੱਥੇ ਵੀ ਹੋਵੇਗਾ, ਜਿੱਥੇ ਵੀ ਕੋਈ ਭਾਜਪਾ ਦਾ ਆਗੂ ਹੋਵੇਗਾ, ਅਸੀਂ ਉਹਦਾ ਵਿਰੋਧ ਇਸੇ ਤਰ੍ਹਾਂ ਕਰਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਮਨ- ਸਰਪੰਚ ਮਨਦੀਪ ਸਿੰਘ, ਪਿੰਡ ਬਰਮਾ, ਯੂਥ ਕੋਆਰਡੀਨੇਟਰ, ਹਲਕਾ ਸਮਰਾਲਾ ਜੀ।
ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਅਹ, ਵਿਰੋਧ ਕੀਤਾ ਗਿਆ ਭਾਜਪਾ ਦਾ ਜੀ?
ਬਾਈ ਜੀ, ਜਿਹੜੀ ਇਹ ਬੀਜੇਪੀ ਸਰਕਾਰ ਆ, ਹਰ ਟਾਈਮ ਪੰਜਾਬ ਮਾਰੂ ਨੀਤੀਆਂ ਲੈ ਕੇ ਆਉਂਦੀ ਆ। ਸੇਮ ਪਹਿਲਾਂ ਦੀ ਤਰ੍ਹਾਂ ਇਹਨਾਂ ਨੇ ਦੁਬਾਰਾ ਇਤਿਹਾਸ ਦੁਹਰਾਇਆ, ਜਿਵੇਂ ਪਹਿਲਾਂ ਕਾਲੇ ਕਾਨੂੰਨ ਖੇਤੀ ਵਾਲੇ ਲੈ ਕੇ ਆਏ, ਹੁਣ ਅੱਜ ਇਹ ਮਨਰੇਗਾ ਖਤਮ ਕਰਨ ਜਾ ਰਹੇ ਨੇ। ਉਹਦੇ ਸੰਬੰਧ ਵਿੱਚ ਅੱਜ ਹਰਿਆਣਾ ਦੇ ਮੁੱਖ ਮੰਤਰੀ ਸਾਡੇ ਸੈਣੀ ਸਾਹਿਬ ਸਮਰਾਲੇ ਦਾਣਾ ਮੰਡੀ 'ਚ ਆਏ ਸੀਗੇ। ਅਸੀਂ ਉਹਨਾਂ ਦਾ ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਕਰਿਆ ਜੀ। ਅਸੀਂ ਇਹਨਾਂ ਨੂੰ ਕਿਸੇ ਵੀ ਹਾਲਤ ਦੇ ਉੱਤੇ, ਕਿਸੇ ਵੀ ਕੰਡੀਸ਼ਨ ਦੇ ਉੱਤੇ ਇਹਨਾਂ ਨੂੰ ਇਹ ਕਾਨੂੰਨ ਲਾਗੂ ਕਰਨ ਨਹੀਂ ਦੇਵਾਂਗੇ। ਜੋ ਮ- ਲੋਕ ਮਾਰੂ, ਗਰੀਬਾਂ ਦੇ ਹੱਕਾਂ ਦੇ ਡਾਕਾ ਮਾਰਨ ਵਾਲੇ ਕਾਨੂੰਨ ਬਾਰ-ਬਾਰ ਲੈ ਕੇ ਆਉਂਦੇ ਨੇ, ਉਹ ਅਸੀਂ ਰੱਦ ਕਰਾ ਕੇ ਹੀ ਸਾਹ ਲਵਾਂਗੇ। ਉਹਦੇ ਸੰਬੰਧ ਦੇ ਵਿੱਚ ਅਸੀਂ ਇਹਨਾਂ ਦਾ ਵਿਰੋਧ ਕਰਿਆ।